ਗੋਲੀਆਂ ਪੰਜ ਜਾਣੇ, ਪੰਜ, ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋਲ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਕਾਰਵਾਈ ਜੋ ਕਰਨੀ ਕਰੋ, ਕਾਰਵਾਈ, ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ
ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਹਾਂਜੀ, ਕੀ ਨਾਮ ਜੀ?
ਮੇਰਾ ਨਾਂ ਜਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਪਤਾ ਨਹੀਂ, ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਏ, ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ।
ਕੌਣ ਸੀ ਜਿਹਨੂੰ ਗੋਲੀ ਮਾਰੀ ਹੈ ਜੀ? ਕੀ ਲੱਗਦਾ ਤੁਹਾਡਾ?
ਮੇਰਾ ਦੋਹਤਾ ਮੇਰਾ।
ਕੀ ਨਾਮ ਆ?
ਆਕਾਸ਼।
ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨਹੀਂ ਕਿੰਨੀਆਂ, ਦਬਦਬਾ ਲੈ ਗਏ, ਦਬਦਬਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ।
ਕਿੰਨੇ ਲੋਕ ਸੀ ਜਿੰਨੇ ਗੋਲੀਆਂ ਚਲਾ ਰਹੇ ਸੀ?
ਗੋਲੀਆਂ ਪੰਜ ਜਾਣੇ, ਪੰਜ, ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋਲ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ।
ਕਿੰਨੇ ਕੁ ਰੌਂਦ ਜਿਹੜੇ ਫਾਇਰ ਕੀਤੇ ਇਹਨਾਂ ਨੇ?
ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਆਈ ਸੀ?
ਆ ਹੁਣ ਆਏ ਆ।
ਕੀ ਕਾਰਵਾਈ ਕਰ ਰਹੀ ਪੁਲਿਸ?
ਉਹ ਡਏ ਵੇਖਣ ਵੂਖਣ ਹੀ ਡਏ, ਹਲੇ ਮੌਕਾ ਵੇਖ ਕੇ ਵੇਖਣ ਡਏ ਜੋ।
ਠੀਕ ਹੈ, ਕੀ ਮੰਗ ਕਰਦੇ ਜੇ?
ਕਾਰਵਾਈ ਜੋ ਕਰਨੀ ਕਰੋ, ਕਾਰਵਾਈ, ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ ਨਾਲ ਰੰਜਿਸ਼ਬਾਜੀ ਤਾਂ ਨਹੀਂ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ, ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ।
ਕਿਹਦਾ?
ਕਰਨ।
ਕਰਨ ਇੱਥੋਂ ਦਾ ਜੰਡਿਆਲੇ ਦਾ ਰਹਿਣ ਵਾਲਾ?
ਜੰਡਿਆਲੇ ਦਾ ਹੀ ਉਹ ਮੁੰਡਾ, ਉਹ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਠੀਕ ਹੈ ਜੀ।
ਗੋਲੀਆਂ ਪੰਜ ਜਾਣੇ, ਪੰਜ, ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋਲ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਕਾਰਵਾਈ ਜੋ ਕਰਨੀ ਕਰੋ, ਕਾਰਵਾਈ, ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ
ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਹਾਂਜੀ, ਕੀ ਨਾਮ ਜੀ?
ਮੇਰਾ ਨਾਂ ਜਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਪਤਾ ਨਹੀਂ, ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਏ, ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ।
ਕੌਣ ਸੀ ਜਿਹਨੂੰ ਗੋਲੀ ਮਾਰੀ ਹੈ ਜੀ? ਕੀ ਲੱਗਦਾ ਤੁਹਾਡਾ?
ਮੇਰਾ ਦੋਹਤਾ ਮੇਰਾ।
ਕੀ ਨਾਮ ਆ?
ਆਕਾਸ਼।
ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨਹੀਂ ਕਿੰਨੀਆਂ, ਦਬਦਬਾ ਲੈ ਗਏ, ਦਬਦਬਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ।
ਕਿੰਨੇ ਲੋਕ ਸੀ ਜਿੰਨੇ ਗੋਲੀਆਂ ਚਲਾ ਰਹੇ ਸੀ?
ਗੋਲੀਆਂ ਪੰਜ ਜਾਣੇ, ਪੰਜ, ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋਲ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ।
ਕਿੰਨੇ ਕੁ ਰੌਂਦ ਜਿਹੜੇ ਫਾਇਰ ਕੀਤੇ ਇਹਨਾਂ ਨੇ?
ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਠੀਕ ਹੈ ਜੀ।
ਹਾਂਜੀ।
ਤੇ police ਆਈ ਸੀ?
ਆ ਹੁਣ ਆਏ ਆ।
ਕੀ ਕਾਰਵਾਈ ਕਰ ਰਹੀ police?
ਉਹ ਡੇ ਵੇਖਣ ਵੂਖਣ ਹੀ ਡਏ, ਹਲੇ ਮੌਕਾ ਵੇਖ ਕੇ ਵੇਖਣ ਡਏ ਜੋ।
ਠੀਕ ਹੈ, ਕੀ ਮੰਗ ਕਰਦੇ ਜੇ?
ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ ਨਾਲ ਰੰਜਿਸ਼ਬਾਜੀ ਤਾਂ ਨਹੀਂ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ, ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ।
ਕਿਹਦਾ?
ਕਰਨ।
ਕਰਨ ਇੱਥੋਂ ਦਾ ਜੰਡਿਆਲੇ ਦਾ ਰਹਿਣ ਵਾਲਾ?
ਜੰਡਿਆਲੇ ਦਾ ਹੀ ਉਹ ਮੁੰਡਾ, ਉਹ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਠੀਕ ਹੈ ਜੀ।
ਗੋਲੀਆਂ ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ
ਆ ਵੇਖੋ ਕਦੋਂ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਹਾਂਜੀ, ਕੀ ਨਾਮ ਜੀ?
ਮੇਰੇ ਨਾਲ ਜਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਪਤਾ ਨਹੀਂ, ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਏ, ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ।
ਕੌਣ ਸੀ ਜਿਹਨੂੰ ਗੋਲੀ ਮਾਰੀ ਹੈ ਜੀ? ਕੀ ਲੱਗਦਾ ਤੁਹਾਨੂੰ?
ਮੇਰਾ ਦੋਹਤਾ ਮੇਰਾ।
ਕੀ ਨਾਮ ਆ?
ਕਾਸ਼।
ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨੀ ਕਿੰਨੀਆਂ, ਦਵਦਾ ਲੈ ਗਏ, ਦਵਦਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ।
ਕਿੰਨੇ ਲੋਕ ਸੀ ਜਿੰਦੇ ਗੋਲੀਆਂ ਚਲਾ ਰਹੇ ਸੀ?
ਗੋਲੀਆਂ ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ।
ਕਿੰਨੇ ਕੁ ਰੌਂਦ ਜਿਹੜੇ ਫਾਇਰ ਕੀਤੇ ਇਹਨਾਂ ਨੇ?
ਆ ਵੇਖੋ ਕਦੋਂ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਠੀਕ ਹੈ ਜੀ।
ਹਾਂਜੀ।
ਤੇ police ਆਈ ਸੀ?
ਆ ਹੁਣ ਆਏ ਆ।
ਕੀ ਕਾਰਵਾਈ ਕਰ ਰਹੀ police?
ਉਹ ਡੇ ਵੇਖਣ ਵੂਖਣ ਹੀ ਡਏ, ਹਲੇ ਮੌਕਾ ਵੇਖ ਕੇ ਵੇਖਣ ਡਏ ਜੋ।
ਠੀਕ ਹੈ, ਕੀ ਮੰਗ ਕਰਦੇ ਜੇ?
ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ ਨਾਲ ਰੰਜਿਸ਼ਬਾਜੀ ਤਾਂ ਨਹੀਂ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ, ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ।
ਕਿਹਦਾ?
ਕਰਨ।
ਕਰਨ ਇੱਥੋਂ ਦਾ ਜੰਡਿਆਲੇ ਦਾ ਰਹਿਣ ਵਾਲਾ?
ਜੰਡਿਆਲੇ ਦਾ ਹੀ ਉਹ ਮੁੰਡਾ, ਉਹ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਠੀਕ ਹੈ ਜੀ।